ਪਹਿਲਾਂ ਕੜਾਹੀ ਦੇ ਵਿੱਚ ਤੇਲ ਪਾ ਲਓ। ਤੇਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਠੀਕ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਮਟਨ 1 kg। ਆਪਣਾ ਤੇਲ ਗਰਮ ਹੋ ਗਿਆ ਪੂਰਾ, ਹੁਣ ਇਹਨੂੰ ਨਿੰਬੂ ਪਾ ਕੇ ਨਿਚੋੜ ਲਾਵਾਂਗੇ। ਆਹ ਨਿੰਬੂ ਆ ਗਿਆ ਆਪਣਾ ਭਾਈ। ਹੁਣ ਤੇਲ ਨੂੰ ਪਾੜ ਦੇਣਾ ਨਿੰਬੂ ਨਿਚੋੜ ਕੇ। ਨਿੰਬੂ ਨਿਚੋੜਨ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਆ ਗਏ ਆਪਣੇ ਪਿਆਜ਼। ਤੇ ਇਹਨੂੰ ਐਨ ਬਰਾਊਨ ਕਰ ਲੈਣਾ, ਮਤਲਬ ਜ਼ਿਆਦਾ ਵੀ ਬਰਾਊਨ ਨਹੀਂ ਕਰਨੇ, ਥੋੜ੍ਹੇ ਜਿਹੇ ਹਲਕੇ ਜਿਹੇ ਰੱਖਣੇ ਆ। 5-10 ਮਿੰਟ ਬਾਅਦ ਇਹ 'ਚ, 1-2 ਮਿੰਟ ਬਾਅਦ ਕੜਛੀ ਹਿਲਾਉਂਦੇ ਰਹਿਣਾ ਚਾਹੀਦਾ ਇਹਦੇ ਵਿੱਚ, ਤਾਂ ਜੋ ਕਿ ਪਿਆਜ਼ ਆਪਣੇ ਚੰਗੀ ਤਰ੍ਹਾਂ ਸਾਰੇ ਪਾਸੇ ਤੋਂ ਬਰਾਊਨ ਹੋ ਜਾਣ। ਆਪਣੇ ਪਿਆਜ਼ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ ਤੇ ਇਹ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਟਮਾਟਰ। ਪਿਆਜ਼ ਆਪਣੇ ਐਨ ਬਰਾਊਨ ਹੋਣੇ ਸ਼ੁਰੂ ਹੋ ਚੁੱਕੇ ਨੇ, ਦੇਖੋ। ਘਰਾਂ ਬਣਾਇਆ ਕਰੋ ਯਾਰ ਚਿਕਨ ਚੁਕਨ ਨਾ, ਵਧੀਆ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਕਿਹੜੇ ਮਸਾਲੇ ਪਾਉਂਦੇ ਇਹਦੇ ਵਿੱਚ ਆਪਾਂ। ਤੇ ਹੁਣ ਆਪਾਂ ਇਹਨਾਂ 'ਚ ਪਾਵਾਂਗੇ ਲਾਲ ਟਮਾਟਰ। ਲਾਲ ਟਮਾਟਰ ਆ ਗਏ ਆਪਣੇ। ਲਾਲ ਟਮਾਟਰ ਚੰਗੀ ਤਰ੍ਹਾਂ ਭੁੰਨ ਲੈਣੇ ਇਹਦੇ ਵਿੱਚ। ਹਾਂ, ਮੈਂ ਗੱਲ ਕਰਦਾ ਤਾ ਵੀ ਘਰਾਂ ਬਣਾਉਣ 'ਚ ਤੁਹਾਨੂੰ ਇਹ ਪਤਾ ਹੁੰਦਾ ਵੀ ਤੁਸੀਂ ਕਿਆ ਪਾਇਆ ਹੋਇਆ। ਆਪਾਂ ਕਈ ਵਾਰ ਦੁਕਾਨਾਂ ਢਾਬਿਆਂ 'ਚ ਖਾਂਦੇ ਹਾਂ, ਗਰੇਵੀ 'ਚ ਪਤਾ ਨਹੀਂ ਕਿਆ ਕਿਆ, ਅਰਾਰੋਟ, ਪਤਾ ਨਹੀਂ ਕਿਆ ਕਿਆ ਪਾ ਦਿੰਦੇ ਆ, ਜਿਹੜਾ ਆਪਣੀ ਬਾਡੀ ਨੂੰ ਨੁਕਸਾਨਦਾਇਕ ਆ। ਤਾਂ ਕਰਕੇ ਘਰਾਂ ਬਣਾ ਲਿਆ, ਕੋਈ ਫਰਕ ਨਹੀਂ ਪੈਂਦਾ, ਵੱਧ ਤੋਂ ਵੱਧ ਪੌਣਾ ਘੰਟਾ ਮਸੀਂ ਲੱਗਦਾ, ਨਾਲ ਚੀਜ਼ ਵਧੀਆ ਬਣ ਜਾਂਦੀ ਆ। ਆਪਣੇ ਪਿਆਜ਼ ਵੀ ਐਨ ਭੁੰਨਣੇ ਸ਼ੁਰੂ ਹੋ ਚੁੱਕੇ ਆ। ਫਿਰ ਇਹਦੇ ਬਾਅਦ ਪਾਵਾਂਗੇ ਆਪਾਂ ਅਦਰਕ ਦੀ ਪੇਸਟ। ਮੈਂ ਨਾ ਅਦਰਕ ਛਿੱਲ ਕੇ ਕੁੱਟ ਕੇ ਵਰਤਦਾ ਹੁੰਦਾ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ, ਤਾਂ ਕਿ ਉਹਦੀ ਖੁਸ਼ਬੂ ਅਤੇ ਉਹਦਾ ਟੇਸਟ ਅਲੱਗ ਹੁੰਦਾ। ਆਪਣੇ ਪਿਆਜ਼ ਅਤੇ ਟਮਾਟਰ ਐਨ ਭੁੰਨ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਕੁਛ ਸੈਕਿੰਡਾਂ ਬਾਅਦ।
ਅਦਰਕ ਦੀ ਪੇਸਟ ਹੁਣ ਰੈਡੀ ਹੈ ਇਹਦੇ ਵਿੱਚ ਪਾਉਣ ਲਈ। ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪਾ ਲਿਓ ਥੋੜ੍ਹਾ ਜਿਹਾ ਬਾਅਦ ਵਿੱਚ, ਕਿਉਂਕਿ ਆਪਾਂ ਅਦਰਕ ਪਾਉਂਦੇ ਨਾ ਤਾਂ ਮਸਾਲਾ ਆਪਣਾ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ। ਥੋੜ੍ਹਾ ਜਿਹਾ, ਬਹੁਤਾ ਨਹੀਂ, ਥੋੜ੍ਹਾ ਜਿਹਾ ਪਾ ਲਿਓ ਬਸ, ਅੱਧਾ ਕੁ ਕੱਪ ਗਲਾਸ ਮਤਲਬ। ਅਤੇ ਹੁਣ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਕਿ ਆਪਣਾ ਮਸਾਲਾ ਥੱਲੇ ਨਾ ਲੱਗੇ। ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਆਪਾਂ ਨੇ। ਥੋੜ੍ਹਾ ਸੇਕ ਲਵਾ ਕੇ ਇਹਨੂੰ ਫਿਰ ਪਾਵਾਂਗੇ ਆਪਾਂ ਨਮਕ, ਹਲਦੀ, ਮਿਰਚ ਅਤੇ ਘਰ ਦੇ ਪੀਸੇ ਹੋਏ ਮਸਾਲੇ। ਅਤੇ ਨਮਕ ਅਤੇ ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਠੀਕ ਨਹੀਂ। ਅਤੇ ਮਸਾਲਾ ਆਪਣਾ ਰੈਡੀ ਆ ਹੁਣ। ਹੁਣ ਪਾਵਾਂਗੇ ਇਹਦੇ ਵਿੱਚ ਹਲਦੀ, ਨੂਣ, ਮਿਰਚ, ਮਸਾਲਾ ਅਤੇ ਘਰ ਦਾ ਪੀਸਿਆ ਹੋਇਆ ਮਸਾਲਾ। ਆਹ ਲਓ ਜੀ, ਆ ਗਿਆ। ਥੋੜ੍ਹਾ ਜਿਹਾ ਪਾਣੀ ਪਾ ਦੇਣਾ ਇਹਦੇ ਵਿੱਚ ਤਾਂ ਕਿ ਮਸਾਲਾ ਥੱਲੇ ਨਾ ਲੱਗੇ। ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਫਿਰ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਨਾ ਸੇਕ ਲਵਾਉਣਾ ਇੱਕ ਵਾਰੀ ਮਸਾਲੇ ਨੂੰ, ਤਾਂ ਕਿ ਸਾਰਾ ਮਸਾਲਾ ਪੱਕ ਜਾਵੇ, ਕੱਚਾ ਨਾ ਰਹੇ ਆਪਣਾ। ਉਹਦੇ ਬਾਅਦ ਪਾਵਾਂਗੇ ਮਟਨ। ਇੱਕ ਵਾਰੀ ਉਬਾਲੀ ਆ ਜਾਵੇ ਇਹਨੂੰ ਮਸਾਲੇ ਨੂੰ ਇੱਕ ਹੁਣ ਆਪਣੇ ਨੂੰ, ਫਿਰ ਆਪਾਂ ਮਟਨ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾਇਆ ਤਾਂ ਮੈਂ ਬਾਅਦ 'ਚ, ਮੈਨੂੰ ਪਹਿਲਾਂ ਪਾਣੀ ਘੱਟ ਲੱਗਿਆ। ਹੁਣ ਮਸਾਲੇ ਨੂੰ ਉਬਾਲੀ ਆਉਣੀ ਸ਼ੁਰੂ ਹੋ ਗਈ ਆ ਅਤੇ ਹੁਣ ਆਪਾਂ ਮਟਨ ਪਾਵਾਂਗੇ ਇਹਦੇ ਬਾਅਦ 'ਚੋਂ 1-2 ਸੈਕਿੰਡ ਬਾਅਦ। ਹੁਣ ਮਟਨ ਪਾਉਣਾ ਸ਼ੁਰੂ ਕਰਤਾ ਆਪਾਂ ਨੇ। 1 kg ਤਾਂ ਪੌਣੇ ਕੁ ਘੰਟੇ 'ਚ ਬਣ ਜਾਂਦਾ ਇਹ, ਮਤਲਬ ਵਧੀਆ ਚੀਜ਼ ਆ। ਪਾਉਣ ਤੋਂ ਬਾਅਦ, ਮਟਨ ਪਾਉਣ ਤੋਂ ਬਾਅਦ ਪਾਣੀ ਨਹੀਂ ਪਾਉਣਾ ਹੈਗਾ, ਠੀਕ ਆ। ਇਹਨੂੰ ਇਹੀ ਮਸਾਲੇ 'ਚ ਭੁੰਨਣਾ ਅਤੇ ਆਪਣਾ ਪਾਣੀ ਵੀ ਛੱਡ ਦਿੰਦਾ ਇਹ। ਪਾ ਕੇ ਇੱਕ ਵਾਰੀ ਮਟਨ ਸਾਰਾ ਇਹਨੂੰ ਢੱਕ ਦੇਣਾ, ਹਿਲਾ ਕੇ ਢੱਕ ਦਿਓ।
ਢੱਕਣ ਤੋਂ ਬਾਅਦ ਪਾਣੀ ਨਾ ਪਾਓ ਬਸ ਇਹਦੇ ਵਿੱਚ। ਜੇ ਬਾਅਦ ਵਿੱਚ ਤਰੀ ਲਾਉਣੀ ਆ ਨਾ, ਤਾਂ ਥੋੜ੍ਹਾ ਗਰਮ ਪਾਣੀ ਪਾ ਲਓ, ਤਾਂ ਜੇ ਟੈਂਪਰੇਚਰ ਸੈੱਟ ਰਹਿ ਸਕੇ ਇਹਦਾ। ਵੈਸੇ ਮੈਂ ਤਾਂ ਥੋੜ੍ਹਾ ਜਿਹਾ ਘੱਟੇ ਤਰੀ ਖਾ ਖੁਸ਼ ਹਾਂ, ਬਾਪੂ ਨੂੰ ਮੇਰੇ ਨੂੰ ਥੋੜ੍ਹੀ ਜਿਹੀ ਰਹਿੰਦੀ ਆ ਤਰੀ ਦੀ। ਅੱਜ ਉਹਨੇ ਸਪੈਸ਼ਲ ਕਿਹਾ ਮੈਨੂੰ ਵੀ ਭਾਈ ਤਰੀ ਬਣਾਈ ਰੋਟੀ ਤਾਂ ਕਿ ਖਾ ਸਕੀਏ ਗੈਲ। ਲਓ ਜੀ, ਢੱਕਤਾ ਤਾ ਅਤੇ ਉਬਾਲੀ ਆਉਣੀ ਸ਼ੁਰੂ ਹੋ ਗਈ। ਉਹਦੇ ਬਾਅਦ ਹੁਣ ਫੈਂਟਿਆ ਹੋਇਆ ਦਹੀਂ ਪਾਉਂਗੇ ਇਹਦੇ ਵਿੱਚ ਆਪਾਂ। ਫੈਂਟਿਆ ਹੋਇਆ ਦਹੀਂ ਆ ਤਾਂ ਕਿ ਗਰੇਵੀ ਵਧੀਆ ਬਣ ਸਕੇ ਗਾੜ੍ਹੀ ਜੀ। ਇਹਨੂੰ ਹਿਲਾ ਕੇ ਫਿਰ ਢੱਕ ਦੇਣਾ ਇੱਕ ਵਾਰੀ। ਤਕਰੀਬਨ ਤਕਰੀਬਨ 50% ਆਪਣਾ ਚਿਕਨ ਪੱਕ ਚੁੱਕਿਆ, ਮਟਨ। ਥੋੜ੍ਹਾ ਹਿਲਾ ਦੇਣਾ ਤਾਂ ਕਿ ਫਟੇ ਨਾ ਦਹੀਂ। ਹੁਣ ਇਹਨੂੰ ਢੱਕ ਦੇਣਾ। ਢੱਕਣ ਤੋਂ ਬਾਅਦ 5 ਮਿੰਟ ਬਾਅਦ ਤੁਸੀਂ ਢੱਕਣ ਚੱਕ ਕੇ ਇਹਨੂੰ ਹਿਲਾਉਂਦੇ ਰਹਿਣਾ ਚਾਹੀਦਾ, ਤਾਂ ਕਿ ਸਾਰੇ ਪੀਸ ਬਰਾਬਰ ਪੱਕ ਜਾਣ ਅਤੇ ਨਾ ਕਿ ਚਿਕਨ ਥੱਲੇ ਲੱਗੇ। ਹੁਣ ਇਲਾਇਚੀਆਂ ਪਾ ਦੇਣੀ ਆਪਾਂ ਨੇ ਇਹਦੇ ਵਿੱਚ, ਤਾਂ ਕਿ ਖੁਸ਼ਬੂ ਅਤੇ ਟੇਸਟ ਵਧੀਆ ਆ ਸਕੇ। ਹੁਣ ਆਪਾਂ ਇਹਨੂੰ ਢੱਕ ਦਊਂਗੇ। ਇਲਾਇਚੀ ਮੈਂ ਪਹਿਲਾਂ ਮਸਾਲੇ ਤਾਂ ਨਹੀਂ ਪਾਉਂਦਾ, ਫਿਰ ਉਹਦਾ ਟੇਸਟ ਜਲ ਜਾਂਦਾ ਵਿੱਚ, ਫਿਰ ਉਹ ਆਉਂਦਾ ਨਹੀਂ ਹੈਗਾ ਉੱਦਾਂ। ਇਹ ਅੱਧ ਪੱਕੇ ਜਿਹੇ ਪਾਉਣੀ ਚਾਹੀਦੀਆਂ ਬਾਅਦ 'ਚ। 5-5 ਮਿੰਟ ਬਾਅਦ ਹਿਲਾਉਂਦੇ ਰਹਿਣਾ ਚਾਹੀਦਾ, 5-10 ਮਿੰਟ ਬਾਅਦ, ਤਾਂ ਕਿ ਸਾਰੇ ਪੀਸ ਬਰਾਬਰ ਪੱਕ ਜਾਣ। ਆਪਣਾ ਚਿਕਨ ਹੁਣ ਰੈਡੀ ਆ, ਪੱਕ ਚੁੱਕਿਆ। ਥੋੜ੍ਹਾ ਪਾਣੀ ਜਾਲ ਕੇ ਬਾਅਦ 'ਚ ਤਰੀ ਲਾਵਾਂਗੇ, ਥੋੜ੍ਹਾ ਪਾਣੀ ਪਾ ਕੇ। ਦੇਖੋ ਪੀਸ ਠੀਕ ਆ, ਘੈਂਟ ਆ, ਬਣ ਗਿਆ ਨਾ।
ਆਹ ਲਓ, ਚਿਕਨ ਆਪਣਾ ਤਿਆਰ ਆ, ਰੈਡੀ ਆ, ਬਣ ਗਿਆ। ਦੇਖੋ, ਬਣ ਗਿਆ ਬਾਈ ਦੋਸਤੋ ਕਿ ਨਹੀਂ? ਹੁਣ ਤੁਹਾਨੂੰ ਥਾਲੀ ਸਜਾ ਕੇ ਦਿਖਾਵਾਂਗੇ ਇਹਦੇ ਬਾਅਦ ਆਪਾਂ ਵੀ ਕਿਵੇਂ ਲੱਗਿਆ। ਤੇ ਆਹ ਦੇਖੋ ਥਾਲੀ ਆਪਣੀ, ਦੋ ਫੁਲਕੇ ਤੇ ਨਾਲ ਚਿਕਨ ਤਰੀ, ਵਧੀਆ ਨਾ, ਲਾਜਵਾਬ।